ਆਸ ਨਹੀਂ ਸੀ ਬਹੁਤੀ ਸੀ ਕਿ ਲੱਖ 1.5 ਲੱਖ ਵੋਟ ਲੈ ਜਾਵਾਂਗੇ, ਚਲੋ ਲੱਖ ਸ਼ਹੀਦ ਪਰਿਵਾਰ ਆ ਵੀ ਸੰਗਤਾਂ ਸਹਿਯੋਗ ਦੇਣਗੇ।
ਜਿੱਤਣ ਬਾਰੇ ਨਹੀਂ ਸੋਚਿਆਗਾ?
ਨਹੀਂ, ਇੰਨਾ ਨਹੀਂ ਸੀਗੀ, ਐਵੇਂ ਆਪਾਂ ਝੂਠ ਮਾਰੀ ਜਾਈਏ ਅੱਜ ਤੁਹਾਡੇ ਕੋਲੇ, ਕਿਉਂਕਿ ਸਾਡੇ ਕਿਹੜਾ ਵਰਕਰ ਸੀ ਪਿੰਡਾਂ 'ਚ। ਤੇ ਅਸੀਂ ਇੱਕ ਸਾਨੂੰ ਮੈਨੂੰ ਇੰਨੀ ਕੁ ਆਸ ਸੀਗੀ ਬੀਬੀ ਖਾਲੜਾ 2.5 ਲੱਖ ਲੈ ਗਈ ਆ। ਭਾਈ ਸਾਹਿਬ ਨੂੰ ਮੈਂ ਇਹੀ ਕਹਿ ਕੇ ਲਿਆਇਆ ਸੀ, ਮੈਂ ਕਿਹਾ ਤੁਸੀਂ ਆਓ, ਸੋਸ਼ਲ ਮੀਡੀਆ ਨੌਜਵਾਨ ਤੁਰਨਗੇ ਆਪਣੇ ਨਾਲ। ਇਹ ਜਿੱਤ ਸਾਡੀ ਨਹੀਂ ਗੀ, ਇਹ ਜਿੱਤ ਅਕਾਲ ਪੁਰਖ ਵਾਹਿਗੁਰੂ ਦੀ ਜਿੱਤ ਹੈ, ਖਾਲਸਾ ਪੰਥ ਦੀ ਜਿੱਤ ਆ। ਇਹ ਖਾਲਸਾ ਪੰਥ ਨੇ ਇਹ ਉਹਦੀ ਝੋਲੀ ਪਾਉਣੇ ਅਸੀਂ ਇਸ ਜਿੱਤ ਨੂੰ। ਤੇ ਅਕਾਲੀ ਦਲ ਨੇ ਬਹੁਤ ਅਫਵਾਹਾਂ ਉਠਾਈਆਂ, ਬੀਜੇਪੀ ਜਾਊਗਾ, ਫਲਾਨਾ ਜਾਊਗਾ, ਸਾਡੇ ਵਿਰੋਧੀਆਂ ਨੇ। ਤੁਸੀਂ ਇਹ ਸੋਚੋ ਵੀ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਮੈਂਬਰ ਰਹੇ, ਉਹ ਗਏ ਕਿਸੇ ਨਾਲ? ਮੈਂਬਰ ਪਾਰਲੀਮੈਂਟ ਨੂੰ ਉਹਦਾ ਕੋਟਾ ਮਿਲਣਾ ਹੀ ਮਿਲਣਾ ਜਿਹੜਾ ਉਹ ਵੰਡ ਸਕਦਾ ਲੋਕਾਂ 'ਚ।
ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਅੱਜ ਜਿਹੜਾ Sarabjeet Singh Khalsa ਤਾਂ ਉਸ ਦੇ ਹੱਕ ਦੇ ਵਿੱਚ ਫਰੀਦਕੋਟ ਦੇ ਲੋਕ ਉਤਰੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ, ਕਿਉਂਕਿ ਜਿੰਨੇ Sarabjeet Singh Khalsa ਦੇ ਨਾਲ ਲੋਕ ਸੀਗੇ ਉਹਨਾਂ ਦੇ ਨਾਲ ਸਪੋਰਟ ਕੀਤੀ ਹੈ, ਤਾਂ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੈ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਿਨਾਂ ਪੈਸਿਆਂ ਤੋਂ, ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਪੇਡ ਤੋਂ ਇਹ ਲੋਕ ਇੱਥੇ ਪਹੁੰਚੇ ਹੈ। ਇਹਨਾਂ ਨੇ ਖੁੱਲ੍ਹ ਕੇ ਜਿਹੜਾ ਸਰਬਜੀਤ ਸਿੰਘ ਖਾਲਸੇ ਦੀ ਸਪੋਰਟ ਕੀਤੀ ਹੈ। ਆਪਾਂ ਕਹਿ ਸਕਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਰਬਾਰ ਸਾਹਿਬ ਦੇ ਨਾਮ ਨੂੰ ਜਿਹੜੀ ਇਹਨਾਂ ਨੇ ਵੋਟ ਪਾਈ ਹੈ, ਤਾਂ ਸਰਬਜੀਤ ਸਿੰਘ ਖਾਲਸੇ ਦੀ ਜਿਹੜੀ ਹੁਣ ਇਸੇ ਕਰਕੇ ਜਿਹੜੀ 57-58 ਹਜ਼ਾਰ ਦੇ ਕਰੀਬ ਹੈ ਜਿਹੜੀ ਉਸ ਦੀ ਲੀਡ ਚੱਲ ਰਹੀ ਹੈ। ਤਾਂ ਗੱਲਬਾਤ ਕਰਾਂਗੇ ਕਿਉਂਕਿ ਦਲੇਰ ਸਿੰਘ ਡੋੜ ਪਹਿਲੇ ਦਿਨੋਂ ਉਹਨਾਂ ਦੇ ਨਾਲ ਜਿਹੜੇ ਸਪੋਰਟ ਤੇ ਚੱਲ ਰਹੇ ਨੇ, ਕਿਉਂਕਿ ਜਦੋਂ ਕਾਗਜ਼ ਭਰੇ ਸੀਗੇ ਜਾਂ ਉਸ ਤੋਂ ਪਹਿਲਾਂ ਸਭ ਤੋਂ ਪਹਿਲੇ ਦਿਨ ਜਦੋਂ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੇ Sarabjeet Singh Khalsa ਆਉਂਦੇ ਆ ਤਾਂ ਉਸ ਦਿਨ ਸਭ ਤੋਂ ਪਹਿਲਾਂ ਦਲੇਰ ਸਿੰਘ ਡੋੜ ਉਹਨਾਂ ਦੇ ਨਾਲ ਸੀ। ਗੱਲ ਕਰਦੇ। ਡੋੜ ਸਾਹਿਬ, ਪਹਿਲੇ ਦਿਨ ਤੁਸੀਂ ਉਹਨਾਂ ਦੇ ਨਾਲ ਤੁਰੇ ਆ, ਲੈ ਕੇ ਆਏ ਆ ਰਸਤੇ ਦੇ ਵਿੱਚ, ਤੇ ਉਸ ਦਿਨ ਦਾ ਤੇ ਅੱਜ ਦੇ ਦਿਨ ਦਾ ਕਿੰਨਾ ਕੁ ਫਰਕ ਲੱਗਦਾ ਸੀ?
ਸ਼ੁਰੂ 'ਚ ਪਹਿਲੇ ਦਿਨ ਜੀ ਅਸੀਂ ਪੰਜ ਸਿੰਘ ਸੀਗੇ, ਤਖਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕਿਆ, ਬਠਿੰਡੇ ਪ੍ਰੈਸ ਕਾਨਫਰੰਸ ਕੀਤੀ। ਉਹ ਇਹ ਉਸ ਦਿਨ ਕੋਈ ਆਸ ਨਹੀਂ ਸੀ ਬਹੁਤੀ ਸੀ ਕਿ ਲੱਖ 1.5 ਲੱਖ ਵੋਟ ਲੈ ਜਾਵਾਂਗੇ, ਚਲੋ ਲੱਖ ਸ਼ਹੀਦ ਪਰਿਵਾਰ ਆ ਵੀ ਸੰਗਤਾਂ ਸਹਿਯੋਗ ਦੇਣਗੇ।
ਜਿੱਤਣ ਬਾਰੇ ਨਹੀਂ ਸੋਚਿਆਗਾ?
ਨਹੀਂ, ਇੰਨਾ ਨਹੀਂ ਸੀਗੀ, ਐਵੇਂ ਆਪਾਂ ਝੂਠ ਮਾਰੀ ਜਾਈਏ ਅੱਜ ਤੁਹਾਡੇ ਕੋਲੇ, ਕਿਉਂਕਿ ਸਾਡੇ ਕਿਹੜਾ ਵਰਕਰ ਸੀ ਪਿੰਡਾਂ 'ਚ। ਤੇ ਅਸੀਂ ਇੱਕ ਸਾਨੂੰ ਮੈਨੂੰ ਇੰਨੀ ਕੁ ਆਸ ਸੀਗੀ ਬੀਬੀ ਖਾਲੜਾ 2.5 ਲੱਖ ਲੈ ਗਈ ਆ। ਭਾਈ ਸਾਹਿਬ ਨੂੰ ਮੈਂ ਇਹੀ ਕਹਿ ਕੇ ਲਿਆਇਆ ਸੀ, ਮੈਂ ਕਿਹਾ ਤੁਸੀਂ ਆਓ, ਸੋਸ਼ਲ ਮੀਡੀਆ ਨੌਜਵਾਨ ਤੁਰਨਗੇ ਆਪਣੇ ਨਾਲ। ਇਹ ਤਾਂ ਅਕਾਲ ਪੁਰਖ ਨੇ ਕਲਾ ਵਰਤਾਈ ਹੈ ਜੀ।
ਕਿਉਂਕਿ ਖਾਲਸੇ ਦੀ ਇਹੀ ਗੱਲ ਕਹਿ ਰਹੇ ਸੀ, ਮੈਂ ਵੀ ਇੰਟਰਵਿਊ ਕੀਤਾ ਸੀ, ਉਹ ਕਹਿ ਰਹੇ ਸੀਗੇ ਮੇਰੀ ਤਾਂ ਕੋਈ ਸੋਚ ਵੀ ਨਹੀਂ ਸੀਗੀ, ਫਰੀਦਕੋਟ ਦੇ ਲੋਕ ਲੈ ਕੇ ਆਏ ਆ ਮੈਨੂੰ ਤਾਂ ਵੀ ਯਾਰ ਇੱਥੇ ਲਾ ਚੋਣ ਲੜਾ ਕੇ।
ਬਿਲਕੁਲ ਜੀ, ਅਸੀਂ ਬਹੁਤ ਉਹਨਾਂ ਨੂੰ ਫੋਨ ਰੋਜ਼ਾਨਾ ਲਾਉਣਾ, ਉਹ ਕਹਿੰਦੇ ਸੀ ਅੱਜ ਆਉਣੇ ਆ, ਕੱਲ੍ਹ ਆਉਣੇ, ਪੈਸਾ ਹੈ ਨਹੀਂ ਮੇਰੇ ਕੋਲੇ, ਆਪਾਂ ਕਿਵੇਂ ਤੁਰਾਂਗੇ? ਮੈਂ ਕਿਹਾ ਜੀ ਤੁਸੀਂ ਆਓ, ਬਹੁਤ ਵੱਡੀ ਕੁਰਬਾਨੀ, ਪੈਸਾ ਤੁਹਾਡੇ ਮਗਰ ਆਊਗਾ। ਵਾਕਿਆ ਹੀ ਕੋਈ ਦਸਵੰਧ ਤਾਂ ਲੋਕਾਂ ਨੇ, ਜਿਹੜਾ ਦਸਵੰਧ ਦੀ ਕਿਰਤ ਕਰਦਾ, 5-500 ਰੁਪਏ ਦਿਹਾੜੀ ਵੀ ਕਰਦਾ ਵਿਚਾਰਾ, ਉਹਨੇ ਵੀ ਦਸਵੰਧ ਕੱਢ ਕੇ ਦਿੱਤਾ। ਕਿਸੇ ਨੇ ਪੈਟਰੋਲ ਨਹੀਂ ਪਵਾਇਆ, ਕਿਸੇ ਨੇ ਡੀਜ਼ਲ ਨਹੀਂ ਪਵਾਇਆ, ਸਟਿੱਕਰ ਝੰਡੇ ਸਾਡੇ ਤੋਂ ਪੂਰੇ ਨੇ ਆਪਦੇ ਦਸਵੰਧ ਤੋਂ ਛਪਾਏ ਲੋਕਾਂ ਨੇ। ਮਿਹਰ ਹੋਈ ਆ ਅਕਾਲ ਪੁਰਖ ਦੀ।
ਆਪਾਂ ਜੇ ਗੱਲ ਕਰੀਏ ਤਾਂ 10 ਕੁ ਦਿਨ ਪਹਿਲਾਂ ਹੀ ਜਿਹੜਾ ਇਹ ਰੁੱਖ ਸਾਰੀ ਹਵਾ ਇੱਕਦਮ ਜਿਹੜੀ।
ਖਾਲਸੇ ਦੇ ਵੱਲ ਹੋਈ ਆ। ਕਾਰਨ ਕੀ ਬਣਿਆ, ਇੱਕਦਮ ਹੀ ਕਿਉਂ ਸਾਰੇ ਲੋਕ ਖਾਲਸੇ ਵੱਲ ਹੋ ਗਏ? ਆਪਾਂ ਮੰਨ ਸਕਦੇ ਹਾਂ ਲੋਕਾਂ ਦੀ ਜਿਹੜੀ ਸੋਚ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਨਾਲ ਆਪਾਂ ਕਹਿ ਸਕਦੇ ਦਰਬਾਰ ਸਾਹਿਬ, ਤੇ ਦੂਜੇ ਪਾਸੇ 1 ਜੂਨ ਤੇ 4 ਜੂਨ ਦਾ ਦਿਨ ਵੀ ਆ ਗਿਆ। 1 ਜੂਨ ਨੂੰ ਵੋਟਾਂ ਪੈ ਗਈਆਂ ਤੇ 4 ਜੂਨ ਨੂੰ ਨਤੀਜੇ।
ਤੁਹਾਡੇ ਵਰਗੇ ਵਧੀਆ ਜਿਹੜੇ ਸੂਝਵਾਨ ਮੀਡੀਆ ਵਾਲੇ ਵੀਰ ਆ, ਉਹਨਾਂ ਨੇ ਤੇ ਬਾਕੀ ਅਸੀਂ ਜਦੋਂ ਪਿੰਡਾਂ 'ਚ ਗਏ, ਇਤਿਹਾਸ ਦੱਸਿਆ ਨੌਜਵਾਨਾਂ ਨੂੰ, ਇਤਿਹਾਸ ਸੁਣਾਇਆ, ਰੌਂਗਟੇ ਖੜੇ ਕਰਨ ਦਾ ਇਤਿਹਾਸ ਸ਼ਹੀਦਾਂ ਦਾ। 1 ਜੂਨ ਤੋਂ ਲੈ ਕੇ 6 ਜੂਨ ਤੱਕ ਯਾਰ ਪਾਣੀ ਵੀ ਬੰਦ ਕਰ ਦਿੱਤਾ ਗਿਆ। ਚਲੋ ਜਿਹੜੇ ਬੰਦੇ ਜਿਹੜੇ ਆਪਾਂ ਆਮ ਹੀ ਹਰਿਮੰਦਰ ਸਾਹਿਬ ਹੁਣ ਵੀ ਦਰਸ਼ਨ ਕਰਨ ਜਾਂਦੇ, ਜਿਨ੍ਹਾਂ ਨੂੰ ਧਰਮ ਯੁੱਧ ਮੋਰਚੇ ਬਾਰੇ ਬਹੁਤੀ ਜਾਣਕਾਰੀ ਵੀ ਨਹੀਂ ਸੀਗੀ, ਉਹ ਤਾਂ ਸੱਚਖੰਡ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀਗੇ। ਉਹ ਨਿੱਕੇ ਨਿੱਕੇ ਮਾਸੂਮ ਬੱਚੇ, ਬੀਬੀਆਂ ਭੈਣਾਂ ਸ਼ਹੀਦ ਕੀਤੀਆਂ ਗਈਆਂ। ਬਾਕੀ ਸੋਸ਼ਲ ਮੀਡੀਆ ਨੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਕੁਰਬਾਨੀ ਬਹੁਤ ਵੱਡੀ ਸੀਗੀ, ਉਹਨੇ ਇਹ ਹਵਾ ਬਣਾਈ ਸਾਰੀ। ਇਹ ਬਾਕੀ ਮੈਂ ਤੁਹਾਡੇ ਨਾਲ ਹੀ ਦੱਸਣਾ ਚਾਹੁੰਦਾ, ਇਹ ਜਿੱਤ ਸਾਡੀ ਨਹੀਂ ਗੀ, ਇਹ ਜਿੱਤ ਅਕਾਲ ਪੁਰਖ ਵਾਹਿਗੁਰੂ ਦੀ ਜਿੱਤ ਹੈ, ਖਾਲਸਾ ਪੰਥ ਦੀ ਜਿੱਤ ਆ। ਇਹ ਖਾਲਸਾ ਪੰਥ ਨੇ ਇਹ ਉਹਦੀ ਝੋਲੀ ਪਾਉਣੇ ਅਸੀਂ ਇਸ ਜਿੱਤ ਨੂੰ।
ਸਪੋਰਟ ਕਿਹਨੂੰ ਕਰੋਗੇ? ਕਿਉਂਕਿ ਸਰਬਜੀਤ ਸਿੰਘ ਖਾਲਸੇ ਨੇ ਕਹਿਤਾ ਵੀ ਮੈਂ ਜਿਹੜੇ ਆਪਦੇ ਸਾਥੀ ਹੈ, ਵਰਕਰ ਹੈ, ਉਹਨਾਂ ਦੇ ਨਾਲ ਗੱਲਬਾਤ ਕਰੂੰਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਸਪੋਰਟ ਕਿਹਦੀ ਕਰਨੀ ਉੱਪਰ ਜਾ ਕੇ।
ਬਿਲਕੁਲ ਜੀ, ਇਹ ਝੂਠੀਆਂ ਅਫਵਾਹਾਂ ਸਾਡੇ ਵਿਰੋਧੀਆਂ ਨੇ, ਖਾਸ ਕਰਕੇ ਅਕਾਲੀ ਦਲ ਵਾਲਿਆਂ ਨੇ, ਜਿਨ੍ਹਾਂ ਨੂੰ ਚਾਹੀਦਾ ਨਹੀਂ ਸੀਗਾ। ਅਕਾਲੀ ਦਲ ਨੇ ਰਾਜ ਫੇਰ ਹੀ ਕੀਤਾ ਜੇ ਸ਼ਹੀਦ ਭਾਈ ਬੇਅੰਤ ਸਿੰਘ ਨੇ ਐਡੀ ਵੱਡੀ ਕੁਰਬਾਨੀ ਕੀਤੀ ਆ। ਤੇ ਅਕਾਲੀ ਦਲ ਨੇ ਬਹੁਤ ਅਫਵਾਹਾਂ ਉਠਾਈਆਂ, ਬੀਜੇਪੀ ਜਾਊਗਾ, ਫਲਾਨਾ ਜਾਊਗਾ, ਸਾਡੇ ਵਿਰੋਧੀਆਂ ਨੇ। ਤੁਸੀਂ ਇਹ ਸੋਚੋ ਵੀ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਮੈਂਬਰ ਰਹੇ, ਉਹ ਗਏ ਕਿਸੇ ਨਾਲ? ਮੈਂਬਰ ਪਾਰਲੀਮੈਂਟ ਨੂੰ ਉਹਦਾ ਕੋਟਾ ਮਿਲਣਾ ਹੀ ਮਿਲਣਾ, ਜਿਹੜਾ ਉਹ ਵੰਡ ਸਕਦਾ ਲੋਕਾਂ 'ਚ, ਉਹ ਆਵਾਜ਼ ਉਠਾ ਸਕਦਾ, ਉਹਨੂੰ ਟਾਈਮ ਮਿਲਣਾ ਹੀ ਮਿਲਣਾ, ਚਾਹੇ ਉਹ ਕਿਸੇ ਨਾਲ ਨਾ ਜਾਵੇ, ਉਹਨੂੰ ਉਹਦਾ ਟਾਈਮ ਉੱਥੇ ਮਿਲਣਾ ਹੀ ਮਿਲਣਾ ਮੁੱਦੇ ਉਠਾਉਣ ਵਾਸਤੇ। ਅਸੀਂ ਮੁੱਦੇ ਉਠਾਵਾਂਗੇ, ਜਿਹੜੀ ਉੱਥੋਂ ਸਾਨੂੰ ਗ੍ਰਾਂਟ ਮਿਲਣੀ ਆ, ਪੈਸਾ ਮਿਲਣਾ 1.75 2 ਕਰੋੜ ਰੁਪਈਆ ਜਿੰਨਾ ਵੀ ਸਾਲ ਦਾ, ਚਾਹੇ ਉਹ ਅਸੀਂ ਵੰਡਾਂਗੇ ਲੋਕਾਂ 'ਚ। ਤੇ ਹੁਣ ਬੈਂਸ ਭਰਾ ਰਹੇ ਆ, ਆਪਣਾ ਐਮਐਲਏ ਰਹੇ ਆ, ਉਹ ਨਹੀਂ ਕਿਸੇ ਨਾਲ ਸੀਗੇ, ਸਪੋਰਟ ਨਹੀਂ ਕੀਤੀ, ਉੱਥੇ ਮੁੱਦੇ ਉਠਾਉਂਦੇ ਰਹੇ, ਪੰਜਾਬ ਦੇ ਗੱਲਬਾਤ ਕਰਦੇ ਰਹੇ ਆ। ਹੁਣ ਵੀ ਕਿੰਨੇ ਆ, ਹੁਣ ਵੀ ਰਾਣਾ ਗੁਰਜੀਤ ਦਾ ਬੇਟਾ ਜਿਹੜਾ ਉੱਥੋਂ ਐਮਐਲਏ ਜਿੱਤਿਆ, ਉਹ ਕਿਸੇ ਨਾਲ ਗਿਆ? ਜ਼ਰੂਰੀ ਨਹੀਂ ਹੁੰਦਾ ਗਾ ਵੀ ਕਿਸੇ ਨਾਲ ਜਾਣਾ ਹੀ ਜ਼ਰੂਰੀ ਆ। ਇਹ ਤਾਂ ਗਲਤ ਅਫਵਾਹਾਂ ਉਡਾਈਆਂ।
ਇੱਕ ਗੱਲ ਤੁਸੀਂ ਕਹੀ ਸੀਗੀ ਕਿ ਜੇਕਰ ਜਿੱਤ ਹਾਸਲ ਕਰਦੇ ਆ ਅਸੀਂ ਕੋਈ ਢੋਲ ਨਹੀਂ ਵਜਾਵਾਂਗੇ, ਕੋਈ ਲੱਡੂ ਨਹੀਂ ਵੰਡਾਂਗੇ, ਉਸ ਗੱਲ ਤੇ ਖਰੇ ਉਤਰੋਗੇ ਇਸ ਵਾਰ?
ਬਿਲਕੁਲ ਜੀ, ਇਸ ਤੋਂ ਅਸੀਂ ਢੋਲ ਵਾਲਾ ਆਇਆ ਸੀ ਵੀਰ, ਗਰੀਬ ਬੰਦਾ, ਅਸੀਂ ਉਹਨੂੰ ਉਹਦੀ ਸੇਵਾ ਪਾਣੀ ਦਿੱਤਾ ਸੀ ਕਿ ਭਰਾਵਾ ਜਾ, ਅਸੀਂ ਢੋਲ ਨਹੀਂ ਵਜਾਉਣੇ। ਸਾਡੇ ਸਾਹਮਣੇ ਉਹ ਅਕਾਲ ਤਖਤ ਸਾਹਿਬ ਸਾਨੂੰ ਦਿਸ ਰਿਹਾ, ਉਹ ਸਾਨੂੰ ਦੇਖ ਰਹੇ ਆ, ਮਾਸੂਮ ਬੱਚੇ ਸ਼ਹੀਦ ਕੀਤੇ, ਜਿਨ੍ਹਾਂ ਨੂੰ ਛੋਟੇ ਛੋਟੇ ਬੱਚੇ ਸਾਡੇ ਸ਼ਹੀਦ ਕੀਤੇ, ਹਰਿਮੰਦਰ ਸਾਹਿਬ ਸਾਡਾ ਢਾਇਆ ਗਿਆ। ਯਾਰ ਅਸੀਂ ਕਿਹੜੇ ਮੂੰਹ ਨਾਲ ਖੁਸ਼ੀ ਮਨਾਵਾਂਗੇ? ਅਸੀਂ ਤੁਹਾਡੇ ਰਾਹੀਂ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਖੁਸ਼ੀ ਨਹੀਂ ਮਨਾਉਣੀ ਗੀ, ਕਿਉਂਕਿ ਨੌਜਵਾਨਾਂ ਦੇ ਜਜ਼ਬਾਤ ਆ, ਚਾਹੁੰਦੇ ਆ ਨੌਜਵਾਨ, ਹੁੰਦੀ ਹੈ ਖੁਸ਼ੀ, ਪਰ ਅਸੀਂ ਖੁਸ਼ੀ ਸਭ ਤੋਂ ਵੱਧ ਮਨਾ ਲਾਂਗੇ, ਸੰਗਤਾਂ ਦਾ ਧੰਨਵਾਦ ਵੀ ਕਰਾਂਗੇ, ਪਰ ਅਸੀਂ ਖੁਸ਼ੀ ਨਹੀਂ ਮਨਾਵਾਂਗੇ ਕਿਉਂਕਿ ਬਹੁਤ ਦੁਖਾਂਤ ਵਾਪਰਿਆ ਸਾਡੀ।
ਖੁਸ਼ ਹੋ ਜੀ ਪੂਰੇ?
ਪੂਰਾ ਖੁਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਕਾਲ ਤਖਤ ਸਾਹਿਬ ਦੀ ਜਿੱਤ ਹੋਈ ਹੈ ਜੀ।
ਪੂਰੀ ਕੌਮ ਦੀ, ਹਰੇਕ ਪੰਥ ਦਰਦੀ ਦੀ, ਜਿਹੜੇ 2,40,000 ਵੋਟ ਭਾਈ ਸਾਹਿਬ ਨੂੰ ਪਈ ਹੈ, ਇਹ ਅਕਾਲ ਤਖਤ ਨੂੰ ਮੰਨਣ ਵਾਲਿਆਂ ਨੂੰ ਵੋਟ ਪਾਈ ਹੈ। ਅਸੀਂ ਸਾਰੀ ਫਰੀਦਕੋਟ ਦੇ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਵੋਟ ਪਾਈ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਕਾਲ ਤਖਤ ਦੇ ਹੁਕਮ ਨੂੰ ਮੰਨਿਆ ਇਹਨਾਂ ਨੇ। ਬਾਕੀ ਗੱਲ ਹੈ ਵੀ ਪੰਥ ਦਾ ਬੂਟਾ ਸੁੱਕ ਗਿਆ ਸੀਗਾ, ਹੁਣ ਕੋਸ਼ਿਸ਼ ਕਰੂਗਾ ਭਾਈ ਅੰਮ੍ਰਿਤਪਾਲ ਸਿੰਘ ਉਹਨੂੰ ਪਾਣੀ ਪਾ ਕੇ ਉਹਨੂੰ ਹਰਿਆ ਭਰਿਆ ਕਰੀਏ, ਪੰਥ ਗੱਭਰੂ ਹੋਵੇ।
ਇਹ ਗੱਲ ਕਹੀ ਜਾ ਰਹੀ ਸੀਗੀ ਯਾਰ ਪਤਾ ਲੱਗ ਜੂਗਾ ਵੀ ਲੋਕਾਂ ਦੀਆਂ, ਖਾਸ ਕਰਕੇ ਜਿਹੜੇ ਸਿੱਖ ਕੌਮ ਨੇ ਜਾਂ ਪੰਥ ਨੂੰ ਜਿਹੜਾ ਚਾਹਣ ਵਾਲੇ ਆ, ਉਹਨਾਂ ਦੀਆਂ ਜ਼ਮੀਰਾਂ ਜਿਉਂਦੀਆਂ ਜਾਂ ਮਰ ਗਈਆਂ। ਕੀ ਦੇਖਦੇ ਹੋ ਅੱਜ
2,40,000 ਦੀ ਤਾਂ ਜਾਗਦੀ ਹੈ ਜੀ। ਜਿਹੜੇ ਬਾਕੀ ਕਿਸੇ ਨੇ ਦੂਜੀਆਂ ਪਾਰਟੀਆਂ ਨੂੰ ਗਈ ਆ, ਉਹ ਤਾਂ ਜ਼ਮੀਰਾਂ ਮਰੀਆਂ ਵਾਲੇ ਹੀ ਨੇ। ਉਹ ਹੁਣ ਅਕਾਲ ਤਖਤ ਜਾਣਗੇ, ਉਹ ਧੌਣ ਉੱਚੀ ਕਰਕੇ ਜਾਣਗੇ ਕਿ ਨੀਵੀਂ ਕਰਕੇ ਜਾਣਗੇ, ਇਹ ਤਾਂ ਉਹ ਉਹੀ ਜਾਣ ਸਕਦੇ ਆ। ਬਾਕੀ ਗੱਲ ਆ ਵੀ 2,40,000 ਤਾਂ ਮੈਂ ਕਹਿ ਸਕਦਾ ਉਹ ਮਰਜ਼ੀ ਵੜਿਆਂ ਨੇ ਵੋਟ ਪਾਈ ਹੈ, ਜਿਹੜੇ ਕਿ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਉਹਨਾਂ ਨੇ। ਮੈਂ ਉਹਨਾਂ ਦਾ ਰੋਮ ਰੋਮ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਨੂੰ ਧੰਨਵਾਦ ਕਰਦਾ।
ਬਿਲਕੁਲ ਜੀ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿੱਤਾ ਫਰੀਦਕੋਟ ਦੇ ਲੋਕਾਂ ਨੇ। ਨੌਜਵਾਨ 1999 ਦਾ ਇਤਿਹਾਸ ਦੁਹਰਾਤਾ। ਕਿਹੜੇ ਫਰੀਦਕੋਟ ਦੇ ਲੋਕ ਆ, ਤੁਸੀਂ ਵੀ ਇੱਥੋਂ ਦੇ ਵਸਨੀਕ ਆ, ਇੱਥੇ ਜਿਹੜਾ ਵੀ ਮੁੱਦਾ, ਜੇ ਕੋਈ ਮਸਲਾ, ਉਹ ਫਰੀਦਕੋਟ ਦੇ ਲੋਕਾਂ ਨੇ, ਸਰੂਤੀ ਕਾਂਡ ਹੋਇਆ, ਫਰੀਦਕੋਟ ਦੇ ਲੋਕਾਂ ਨੇ ਸਰਕਾਰ ਹਿਲਾ ਕੇ ਰੱਖ ਦਿੱਤੀ ਗਈ। ਹੋਰ ਵੀ ਜਿੰਨੇ ਵੀ ਕੋਈ ਮਸਲੇ, ਉਹਨਾਂ ਤੇ ਫਰੀਦਕੋਟ ਦੇ ਲੋਕ ਪਿੱਛੇ ਨਹੀਂ ਹਟਦੇ, ਹਿੱਕ ਡਾਹ ਕੇ ਖੜ ਜਾਂਦੇ ਆ।
ਜਿਹੜੇ ਬੱਚੇ ਵੀ ਸੀ ਨਾ, ਜਿਹੜੇ 7-8 ਸਾਲ ਦੇ, ਉਹ ਵੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਜੇ ਸਰਬਜੀਤ ਸਿੰਘ ਨੂੰ ਵੋਟ ਨਾ ਪਾਈ ਤਾਂ ਜਦੋਂ ਦਰਬਾਰ ਸਾਹਿਬ ਜਾਵਾਂਗੇ ਤੇ ਉਦੋਂ ਸ਼ਰਮ ਮਹਿਸੂਸ ਹੋਊਗੀ। ਬੱਚੇ ਵੀ ਇਹ ਗੱਲ ਕਹਿ ਰਹੇ ਸੀ। ਇਸ
ਯੂਥ ਦਾ ਬਹੁਤ ਵੱਡੀ ਸਪੋਰਟ ਰਹੀ ਹੈ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਪਿੰਡਾਂ 'ਚ ਕਹਿੰਦੇ ਸੀਗੇ ਜੀ ਝਾੜੂ ਵੱਲ ਹੋ ਜਾਓ, ਕੋਈ ਕਹਿੰਦਾ ਜੀ ਅਕਾਲੀਆਂ ਵੱਲ ਹੋ ਜਾਓ। ਮੈਂ ਕਿਹਾ ਜੀ ਨਹੀਂ ਜੀ, ਸਿੱਖ ਸਿੱਖ ਦੇ ਮਗਰ ਹੀ ਜਾਊਗਾ ਜੀ। Sarabjeet Singh Khalsa ਹੀ ਮੇਰਾ ਨਾਮ ਹੈ, ਸਰਬਜੀਤ ਸਿੰਘ ਖਾਲਸੇ ਦੇ ਮਗਰ ਹੀ ਗਏ ਆ ਜੀ। ਸਾਨੂੰ ਆਂਦੇ ਜੀ ਤੁਹਾਡਾ ਗੰਨਾ ਨਿਚੋੜਤਾ ਜੀ। ਮੈਂ ਪੁੱਛਣ ਵਾਲਾ ਜੀ ਝਾੜੂ ਵਾਲਿਆਂ ਨੂੰ, ਤੁਹਾਡੀ ਝਾੜੂ ਵਾਲੀ ਬੌਂਕਰ ਕਿੱਥੇ ਆ ਜੀ? ਮੈਂ ਝਾੜੂ ਵਾਲਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਬੌਂਕਰ ਦਾ ਤੀਲਾ ਤੀਲਾ ਜ਼ਿੰਦਗੀ ਭਰ ਹੀ ਚੁਗਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਬਜੀਤ ਸਿੰਘ ਖਾਲਸੇ ਦੀ ਇੱਕ ਸਭ ਤੋਂ ਪਹਿਲਾਂ ਖਬਰ ਲੱਗੀ ਸੀਗੀ ਅਖਬਾਰ ਤੇ ਕਿ ਉਹ ਪਹਿਲਾਂ ਫਰੀਦਕੋਟ ਪਹੁੰਚ ਰਹੇ ਆ, ਫਰੀਦਕੋਟ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਤਾਂ ਉਸ ਵਕਤ ਸਰਬਜੀਤ ਸਿੰਘ ਖਾਲਸਾ ਇੱਥੇ ਪਹੁੰਚੇ ਨਹੀਂ, ਤੇ ਪਰ ਉਸ ਵਕਤ ਆਪਾਂ ਤੁਹਾਨੂੰ ਕਹਿ ਸਕਦੇ ਹਾਂ ਕਿ ਮੋਗੇ ਤੋਂ ਕੁਝ ਲੋਕ ਚੱਲ ਕੇ ਆਏ ਸੀ ਸਪੈਸ਼ਲ ਉਚੇਚੇ ਤੌਰ ਤੇ। ਹਾਲਾਂਕਿ ਉਹਨਾਂ ਨੇ ਸਰਬਜੀਤ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਕੁਝ ਨਹੀਂ ਹੋਇਆ ਸੀਗਾ। ਉਹ ਕੌਣ ਲੋਕ ਸੀਗੇ? ਕਿਉਂਕਿ ਉਹ ਚਾਹੁੰਦੇ ਸੀਗੇ ਕਿ ਯਾਰ ਅਸੀਂ ਕਹਿੰਦੇ ਹਾਂ ਵੀ ਸਰਬਜੀਤ ਸਿੰਘ ਖਾਲਸੇ ਦੇ ਨਾਲ ਖੜ੍ਹ ਕੇ, ਤੇ ਅੱਜ ਉਹ ਇੱਥੇ ਅੱਜ ਮਿਲ ਗਿਆ ਸਾਨੂੰ, ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਪਹਿਲੇ ਦਿਨ ਆਪਾਂ ਮਿਲੇ ਸੀਗੇ ਤੇ ਕਿਵੇਂ ਲੱਗਦਾ ਉਹਦੇ ਦਿਮਾਗ 'ਚ ਤੁਹਾਡੇ ਆਈ ਸੀ ਯਾਰ ਆਪਾਂ ਇਹਨੂੰ ਜਿਤਾਈਏ?
ਹਾਂਜੀ, ਅਸੀਂ ਤਾਂ ਆਪਣੀ ਕੌਮ ਦੇ ਲਈ ਆਏ ਸੀ, ਹੈ ਨਾ ਜੀ। ਸਾਡੇ ਤਾਂ ਭਾਗ ਚੰਗੇ ਸੀਗੇ, ਸਾਡੇ ਹਲਕੇ ਸ਼ਹੀਦ ਪਰਿਵਾਰ ਦਾ ਬੇਟਾ ਆ ਗਿਆ ਸੀ, ਹੈ ਨਾ। ਸਾਨੂੰ ਉਹਨਾਂ ਕੋਲੇ ਪਹਿਲਾਂ ਕੋਈ ਜਾਣਕਾਰੀ ਸੀ, ਅਖਬਾਰ ਤੋਂ ਪੜ੍ਹਿਆ ਸੀ। ਫਿਰ ਬਾਬਾ ਗੋਦੜੀ ਸਾਹਿਬ ਤੁਸੀਂ ਸਾਨੂੰ ਮਿਲੇ, ਤੁਸੀਂ ਸਾਨੂੰ ਉਹਨਾਂ ਦਾ ਫੋਨ ਨੰਬਰ ਲੈ ਕੇ ਦਿੱਤਾ, ਤੁਸੀਂ ਸਾਡਾ ਉਹਨਾਂ ਨਾਲ ਸੰਪਰਕ ਕਰਾਇਆ। ਉਦੋਂ ਮੇਰਾ ਖਿਆਲ ਤਲਵੰਡੀ ਸਾਹਿਬ ਉਹ ਰੁੱਝੇ ਹੋਏ ਸੀ, ਉਹ ਆ ਨਹੀਂ ਸਕੇ। ਫਿਰ ਉਦੋਂ ਗਾਂਹ ਕੰਪੇਨ ਚਲੀ ਗਈ।
ਤੁਹਾਡੇ ਮਨ ਦੇ ਵਿੱਚ ਉਸ ਦਿਨ ਕੀ ਸੋਚ ਸੀਗੀ?
ਸੋਚ ਤਾਂ ਹੁਣ ਆਪਾਂ ਹੋਰ ਆਪਾਂ ਕੀ ਕਿੰਨੀ ਕਿਸਮਤ ਵਾਲੇ ਲੋਕ ਆ ਯਾਰ ਆਪਾਂ, ਸਾਨੂੰ ਇਹੋ ਜਿਹਾ ਪਰਿਵਾਰ, ਜੇ ਆਪਾਂ ਬਾਬਾ ਦੀਪ ਸਿੰਘ ਵਰਗਿਆਂ ਨੂੰ ਮੰਨਦੇ ਆ, ਉਹੋ ਜਿਹਾ ਹੀ ਪਰਿਵਾਰ ਇਹ ਹੈ। ਬਾਬਾ ਦੀਪ ਸਿੰਘ ਵੀ ਦਰਬਾਰ ਸਾਹਿਬ ਦੀ ਆਜ਼ਾਦੀ ਲਈ ਕੁਰਬਾਨੀ ਕੀਤੀ ਹੈ, ਹਨਾ, ਉਹੋ ਜਿਹਾ ਹੀ ਪਰਿਵਾਰ ਸੀ ਇਹਦਾ। ਅਸੀਂ ਕਿੱਥੇ ਦੇਣ ਦੇ ਸਕਦੇ ਹਾਂ ਪਰਿਵਾਰ ਦਾ? ਅਸੀਂ ਤਾਂ ਕਹਿੰਦੇ ਭਾਗਾਂ ਵਾਲੇ ਸਾਡਾ ਕਰਜ਼ਾ ਲਹਿ ਗਿਆ, ਅਸੀਂ ਸੁਰਖਰੂ ਹੋ ਕੇ ਚੱਲੇ ਹਾਂ ਵੀ ਅਸੀਂ ਵੀ ਉਸ ਪਰਿਵਾਰ ਦੀ ਮਦਦ ਕੀਤੀ ਹੈ, ਹਨਾ।
ਇਹ ਗੱਲ ਆਮ ਚੱਲਦੀ ਸੀਗੀ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਦੀ ਤੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਪਤਾ ਲੱਗ ਜੂਗੀ, ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਕਿ ਮਰੀਆਂ।
ਹਾਂਜੀ ਹਾਂਜੀ, ਉਹ ਤਾਂ ਬਈ ਜਿਵੇਂ ਉਹ ਸਿੱਧੂ ਮੂਸੇਵਾਲਾ ਕਹਿੰਦਾ ਸੀ ਨਾ ਵੀ ਬੀਬੀ ਨੂੰ ਖਾਲੜਾ, ਗਾਣਾ ਵੀ ਆਇਆ ਸੀ ਉਹਦਾ ਵੀ ਤੁਸੀਂ ਬਾਅਦ ਚ ਲੋਕੋ ਪਛਤਾਉਣੇ ਆ, ਬੀਬੀ ਖਾਲੜਾ ਨੂੰ ਹਰਾਤਾ, ਉਹਨੂੰ ਹਰਾਤਾ। ਅਸੀਂ ਵੀ ਇਹ ਸੋਚਦੇ ਸੀ ਵੀ ਕਿਤੇ ਸਾਡੇ ਨਾਲ ਵੀ ਆਏ ਨਾ ਹੋਵੇ, ਪਰ ਸਾਡੇ ਪਿੰਡ ਨੂੰ ਦੇਣ ਹੈਗੀ ਹੈ ਜੀ। ਸਾਡਾ ਜਿਹੜਾ ਸਾਡਾ ਪਿੰਡ ਦੌਲਤਪੁਰਾ, ਸਾਡੇ ਪਿੰਡ ਦਾ ਬਸੰਤ ਸਿੰਘ ਖਾਲਸਾ ਮੁੰਡਾ ਡਿਬਰੂਗੜ੍ਹ, ਭਾਈ ਅੰਮ੍ਰਿਤਪਾਲ ਸਿੰਘ ਨਾਲ ਡਿਬਰੂਗੜ੍ਹ ਹੈ, ਉਹਦੇ ਪਿਤਾ ਜੀ ਵੀ ਸਾਡੇ ਨਾਲ ਆਏ ਵੇ ਆ। ਹਾਂ, ਤੇ ਉਹਦੇ ਕਰਕੇ ਸਾਡੇ ਪਿੰਡ ਚੇਟਕ ਲੱਗੀ ਸੀ। ਉਹ ਸਾਨੂੰ ਉਹਨੇ ਵੀ ਕਿਹਾ ਸੀ ਵੀ ਜੇ ਭਾਈ ਸਾਹਿਬ ਨੂੰ ਚੱਲਦੇ ਤੇ ਉਹਦੇ ਨਾਲ ਚੱਲਣਾ ਹੈ। ਪਰ ਅਸੀਂ ਸ਼ੁਰੂ ਤੋਂ ਪਹਿਲਾਂ ਅਕਾਲੀ ਪਰਿਵਾਰ ਸੀ, ਪਰ ਬਾਅਦ ਚ ਫਿਰ ਇਹਨਾਂ ਨੂੰ ਆਪਾਂ ਕਿੱਥੋਂ ਛੱਡ ਸਕਦੇ ਸੀ।
ਕਿਹੜੇ ਕਿਹੜੇ?
ਇਹ ਉਹਨਾਂ ਦੇ ਆ ਪਿਤਾ ਜੀ ਆ, ਉਹਦੇ ਚਾਚਾ ਜੀ ਆ ਜੀ।
ਅੱਛਾ, ਤੁਸੀਂ ਤੁਹਾਡੇ ਭਤੀਜਾ ਤੇ ਉਹ ਕੀ ਉਹਦੇ ਨਾਲ ਹੁੰਦਾ ਸੀ, ਅੰਮ੍ਰਿਤਪਾਲ ਦੇ ਨਾਲ ਹੁੰਦਾ ਸੀ?
ਹਾਂਜੀ ਹਾਂਜੀ। ਅੰਮ੍ਰਿਤਪਾਲ ਸਿੰਘ ਭਾਈ ਦੀਪ ਸਿੱਧੂ ਦੇ ਨਾਲ ਪਹਿਲਾਂ ਸੀ, ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੀ।
ਪਹਿਲਾਂ ਭਾਈ ਦੀਪ ਸਿੱਧੂ ਨਾਲ ਸੀਗੇ ਜੀ।
ਹੁਣ ਤਾਂ ਅੰਮ੍ਰਿਤਪਾਲ ਵੀ
ਬਾਈ ਦੀਪ ਸਿੱਧੂ ਤੇ ਮਨਦੀਪ ਸਿੰਘ ਵੀ ਸਾਡੇ ਨਾਲ, ਅਸੀਂ ਉਹਨਾਂ ਨਾਲ ਹੀ ਆਏ ਹਾਂ। ਹਾਂ, ਬਾਈ ਮਨਦੀਪ ਸਿੰਘ ਸਿੱਧੂ ਵੀ ਆਏ ਹੋਏ, ਤੁਹਾਨੂੰ ਮਿਲਾਉਣੇ ਆ। ਬਾਈ ਜੀ ਇੱਥੇ ਮਨਦੀਪ ਸਿੰਘ ਸਿੱਧੂ। ਹਾਂ, ਅਸੀਂ ਬਾਈ ਵਾਰਸ ਪੰਜਾਬ ਦੀ ਜਥੇਬੰਦੀ ਨਾਲ ਜੁੜੇ ਹੋਏ ਸੀਗੇ, ਪਰ ਸਾਡੇ ਹਲਕੇ ਤਾਂ ਕੋਈ ਵਾਰਸ ਜਥੇਬੰਦੀ ਪੰਜਾਬ ਦਾ ਹੈ ਨਹੀਂ ਸੀ, ਭਾਈ ਸਾਹਿਬ ਦੀ ਸਪੋਰਟ ਹੀ ਕਰਨੀ ਸੀ ਅਸੀਂ, ਹਨਾ। ਤੇ ਆ ਉਹਨਾਂ ਦੇ ਪਿਤਾ ਜੀ ਵੀ ਨਾਲ।
ਅੰਮ੍ਰਿਤਪਾਲ ਵੀ ਐਮਪੀ ਬਣਨਗੇ ਫਿਰ।
ਹਾਂ, ਬਣ ਗਏ ਜੀ, ਬਣ ਗਏ। ਸਾਨੂੰ ਤੇ ਇਹ ਖੁਸ਼ੀ ਹੈ ਵੀ ਸਾਡੇ ਪੰਜਾਬ ਨੂੰ ਕੋਈ ਬਚਾ ਲੇ, ਪੰਜਾਬ ਡੁੱਬ ਰਿਹਾ ਜੀ, ਨਸ਼ਿਆਂ ਦੇ ਗਲਤਾਨ ਹੋ ਰਿਹਾ। ਸਾਡਾ ਕੋਈ ਇਹ ਨਹੀਂਗਾ ਵੀ ਹਿੰਦੂ ਮਤ ਨਾਲ ਜਾਂ ਹੋਰ ਨਾਲ ਸਾਡਾ ਵਿਰੋਧ ਹੈ।
ਇਹ ਦੋ ਜਾਣੇ ਫਿਰ ਕਿਵੇਂ ਬਚਾਉਣਗੇ?
ਨਹੀਂ, ਹੁਣ ਕਿਵੇਂ ਦੋਵਾਂ ਨੇ ਲਹਿਰ ਬਣ ਗਈ ਹੈ ਪਹਿਲ ਤੱਕ।
ਪਹਿਲ ਤਾਂ ਕਰਨੀ ਪਊ ਖਾਲਸਾ ਜੀ, ਕਿਸੇ ਨੂੰ ਪਹਿਲ ਤਾਂ ਕਰਨੀ ਪਊਗੀ ਨਾ। ਜੇ ਆਪਾਂ ਹੱਥਾਂ ਤੇ ਹੱਥ ਧਰ ਕੇ ਬਹਿ ਜਾਈਏ, ਇਹ ਵੀ ਪੋਸੀਬਿਲਿਟੀ ਨਹੀਂ ਹੈ ਨਾ। ਸਾਡੀ ਕੌਮ ਦੇ ਵਿੱਚ ਇਦਾਂ ਦਾ ਕੋਈ ਹੈਗਾ ਸਮਾਂ। ਦੇਖੋ, ਪਹਿਲ ਕਦਮੀ ਕਰਨੀ ਪੈਣੀ ਹੈ। ਇੱਕ ਕਦਮ ਜੇ ਕੋਈ ਅੱਗੇ ਚੱਲਦਾ ਤਾਂ ਪ੍ਰਮਾਤਮਾ ਵੀ ਉਸ ਚੀਜ਼ ਨੂੰ ਸਹਾਈ ਹੋਊਗਾ ਨਾ। ਸਾਨੂੰ ਅੱਜ ਗਲੀਆਂ ਨਾਲੀਆਂ ਦੀ ਰਾਜਨੀਤੀ ਹੋ ਰਹੀ ਹੈ ਹਮੇਸ਼ਾ। ਅਸੀਂ ਜਦੋਂ ਦੇ 70 ਸਾਲ ਦਾ ਦੇਸ਼ ਆਜ਼ਾਦ ਹੋਇਆ, ਅਸੀਂ ਗਲੀਆਂ ਨਾਲੀਆਂ 'ਚ ਪਏ ਹੋਏ ਹਾਂ। ਗਲੀਆਂ ਨਾਲੀਆਂ 'ਚ ਸਾਡੇ ਕੋਈ ਮੈਟਰ ਜਾਂ ਮੁੱਦੇ ਨਹੀਂ। ਸਾਡੇ ਮੁੱਦੇ ਆ ਨੌਜਵਾਨ ਪੀੜ੍ਹੀ ਨੂੰ, ਜਨਰੇਸ਼ਨ ਨੂੰ, ਸਾਡੀ ਨੂੰ ਜੌਬ ਚਾਹੀਦੀ ਆ, ਵਧੀਆ ਟ੍ਰੀਟਮੈਂਟ ਵਾਸਤੇ ਵਧੀਆ ਹਸਪੀਟਲ ਚਾਹੀਦੇ ਆ, ਜੋ ਬੰਦਾ ਆਮ ਨਾਰਮਲ ਜਿਹੜਾ ਗਰੀਬ ਪਰਿਵਾਰ ਆ ਉਹ ਅਫੋਰਡ ਕਰ ਸਕੇ ਉਸ ਚੀਜ਼ ਨੂੰ, ਜਿਹੜਾ ਉੱਥੇ ਇਲਾਜ ਹੋ ਸਕੇ। ਵੱਡੀ ਗੱਲ ਇਹ ਆ, ਸਾਡੀ ਕੌਮ ਨੂੰ ਅੱਜ ਉਹਨਾਂ ਰਾਹਾਂ ਦੇ ਉੱਤੇ ਪਾਇਆ ਜਾ ਰਿਹਾ ਜਿਹੜੇ ਜਿੱਧਰ ਯਹੂਦੀ ਲੈ ਕੇ ਗਏ ਸੀ। ਹਰ ਪਾਸੇ ਦੱਬਿਆ ਤੇ ਧੱਕਿਆ ਤੇ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜੋ ਅਨਐਕਸੈਪਟੇਬਲ ਆ। ਤੇ ਅਸੀਂ ਚਾਹੁੰਦੇ ਹਾਂ ਕਿ ਸਿੱਖ ਕੌਮ ਆਪਣੇ ਰਾਹਾਂ ਨੂੰ ਆਪ ਬਣਾਵੇ ਤੇ ਆਪ ਨਵੀਂ ਕੋਈ ਲੀਕ ਵੱਡੀ ਖਿੱਚੇ, ਜਿਹਦੇ ਨਾਲ ਸਾਡੀ ਕੌਮ, ਸਾਡਾ ਭਵਿੱਖ, ਸਾਡੀ ਨੌਜਵਾਨੀ, ਸਾਡਾ ਇੱਕ ਸਾਡੀ ਪਹਿਚਾਣ ਜਿਹੜੀ ਸਾਡੀ ਉਹ ਆਇਡੈਂਟੀਟੀ ਆ, ਖਤਮ ਕੀਤੀ ਜਾ ਰਹੀ ਆ। ਉਹ ਕੌਮ ਨੂੰ ਆਪਣੀ ਇੱਕ ਨਵੀਂ ਲਾਈਨ ਤੇ ਲੀਕ ਬਣਾਉਣ ਦੀ ਲੋੜ ਸੀ। ਅਸੀਂ ਦੀਪ ਸਿੱਧੂ ਦੇ ਨਾਲ ਤੁਰੇ ਸੀ।
ਨੰਬਰ ਇੱਥੇ ਕਰ ਦਿਓ।
ਅਸੀਂ ਬਾਈ ਦੀਪ ਸਿੱਧੂ ਜੀ ਦੇ ਨਾਲ ਤੁਰੇ ਸੀ। ਅਸੀਂ ਇਹ ਸੋਚ ਕੇ ਤੁਰੇ ਸੀ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਰਾਖੀ ਕਰਨੀ ਜਾਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣਾ, ਕਿਉਂਕਿ ਅਸੀਂ ਇਕੱਲੇ ਕੁਛ ਨਹੀਂ ਸੀ ਕਰ ਸਕਦੇ। ਅਸੀਂ ਇੱਕ ਵੇਹ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਪੰਜਾਬ ਦੀ ਬਦਕਿਸਮਤੀ ਤੇ ਸਾਡੀ ਆਪਣੀ ਬਦਕਿਸਮਤੀ ਕਿ ਅਸੀਂ ਉਸ ਹੀਰੇ ਨੂੰ ਖੋ ਲਿਆ। ਸਰਕਾਰਾਂ ਨੇ ਕਿਸੇ ਆਨੇ ਬਹਾਨੇ ਕਰਕੇ ਸਾਡੇ ਤੋਂ ਸਦਾ ਲਈ ਜੁਦਾ ਕਰ ਲਿਆ, ਪਰ ਪਰਮਾਤਮਾ ਇਹ ਪੰਜਾਬ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਲਗੀਆਂ ਵਾਲੇ ਨੇ ਆਪਣੇ ਪਰਿਵਾਰ ਦੇ 7 ਜੀ ਵਾਰ ਕੇ ਇਸ ਪਰਿਵਾਰ ਨੂੰ, ਇਸ ਪੰਜਾਬ ਨੂੰ, ਇਸ ਪੰਜਾਬ ਦੀ ਧਰਤੀ ਨੂੰ ਬਚਾਇਆ ਸੀ। ਇਸ ਇੱਕੀ ਦੁੱਕੀ ਜਿੰਨੇ ਮੋਦੀ ਵਰਗੇ ਮਰਜ਼ੀ ਕੋਸ਼ਿਸ਼ ਕਰਨ, ਪਰ ਪੰਜਾਬ ਦੀ ਧਰਤੀ ਨੂੰ ਖਤਮ ਨਹੀਂ ਕਰ ਸਕਦਾ ਕੋਈ ਵੀ ਇਨਸਾਨ।
ਤੁਸੀਂ ਜਿਵੇਂ ਹੁਣ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਦੋਵਾਂ ਨੂੰ ਇਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਦੇਣਾ, ਤੇ ਪਰ ਲੋਕਾਂ ਦੀਆਂ ਉਮੀਦਾਂ ਤੇ ਹੁਣ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਖਰੇ ਉਤਰਨਗੇ ਉਹਨਾਂ ਦੀਆਂ ਉਮੀਦਾਂ ਤੇ, ਜੋ ਸੋਚ ਨਾਲ ਉਹਨਾਂ ਨੇ ਜਿਤਾ ਕੇ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਜਿੱਤਣਗੇ। ਪਰ ਅਸੀਂ ਨਾ, ਮੈਂ ਕੈਨੇਡਾ PR ਰਹਿਣਾ, ਪਰ ਅਸੀਂ ਸਰਬਜੀਤ ਦੀ ਚੋਣ ਕਰਕੇ ਇੱਥੇ ਆਏ ਸੀ ਵੀ ਅਸੀਂ ਆਪਦੇ ਸਾਡੀ ਕੌਮ ਨੂੰ ਲੋੜ ਹੈ, ਅਸੀਂ ਉੱਥੇ ਵੈਲ ਸੈਟਡ ਹੀ, ਕਿਉਂ ਨਾ ਅਸੀਂ ਆਪਦੀ ਕੌਮ ਦੀ ਮਦਦ ਕਰੀਏ। ਆ ਜਿਹੜੇ ਬੱਚੇ ਸਾਡੇ ਨਸ਼ੇ ਖਾ ਰਹੇ ਆ ਗਰੀਬਾਂ ਦੇ, ਉਹ ਸਾਡੇ ਬੱਚੇ ਹੀ ਆ, ਉਹ ਲੋਕਾਂ ਦੇ ਬੱਚੇ ਨਹੀਂ। ਸਾਡਾ ਪੰਜਾਬ ਨੂੰ ਸਾਰੇ ਉਜਾੜਨ ਲੱਗੇ ਆ। ਜੇ ਸਾਡਾ ਪੰਜਾਬ ਬਚ ਗਿਆ ਤੇ ਫਿਰ ਅਸੀਂ ਬਚ ਜਾਂਗੇ, ਹਨਾ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਜਿਹੜੇ, ਹਾਂਜੀ,
ਬਸੰਤ ਸਿੰਘ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸੰਤ ਸਿੰਘ ਦੇ ਪਿਤਾ ਜੀ। ਮੈਂ ਫਰੀਦਕੋਟ ਵਾਸੀਆਂ ਨੂੰ ਇਹ ਕਿਰਪਾ ਕੀਤੀ, ਜਿਹੜੀ ਬਹੁਤ ਵੱਡੀ ਕਿਰਪਾ ਕੀਤੀ ਫਰੀਦਕੋਟ ਵਾਸੀਆਂ ਨੇ। ਜਿਵੇਂ ਖਡੂਰ ਸਾਹਿਬ ਤੇ ਕਿਰਪਾ ਹੋਈ ਆ, ਉਵੇਂ ਫਰੀਦਕੋਟ ਹਲਕੇ ਤੇ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਕਿਤੇ ਨਾ ਕਿਤੇ ਪੂਰੇ ਖੁਸ਼ ਦਿਖਾਈ ਦੇ ਰਹੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਆਸ ਤੇ ਉਮੀਦ ਦੇ ਨਾਲ ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ ਨੇ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਸਾਹਿਬ ਹੋਣਾਂ ਨੂੰ ਵੋਟਾਂ ਪਾਈਆਂ, ਮਿਹਨਤ ਕੀਤੀ, ਕੰਪੇਨ ਕੀਤੀ, ਉਹ ਆਸ ਸਾਨੂੰ ਨਜ਼ਰ ਆ ਗਈ ਹੈ। ਉਸ ਨੀਲੀ ਛੱਤ ਵਾਲੇ ਨੇ ਸਾਡੇ ਤੇ ਕਿਰਪਾ ਕਰਕੇ ਹਰ ਜੀਉ ਨਿਮਾਣਿਆਂ ਤੂੰ ਮਾਣ, ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਜੈਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੋੜ ਪਿਤਾ ਗਲ ਲਾਵੈ। ਸਾਡੇ ਤੇ ਤਰਸ ਕਰਕੇ ਸਿੱਖ ਕੌਮ ਤੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਦਿਸ਼ਾ ਨਿਰਦੇਸ਼ ਦੇਣ ਵਾਸਤੇ ਦੋ ਪਾਰਲੀਮੈਂਟ ਹਲਕੇ ਸਾਨੂੰ ਜਿਤਾ ਕੇ ਸਾਡੀ ਕੌਮ ਦੀ ਝੋਲੀ ਪਾਏ ਹੈ। ਮੇਰੀ ਕੌਮ ਦੇ ਦਿਨ ਬਦਲ ਰਹੇ ਹੈ, ਮੇਰੀ ਕੌਮ ਦੀ ਫਿਜ਼ਾ ਬਦਲ ਰਹੀ ਹੈ। ਜਿੱਥੇ ਗੁਰੂ ਨੇ ਸਾਡੇ ਤੇ ਐਡੀ ਵੱਡੀ ਕਿਰਪਾ ਕਰਕੇ ਸਾਨੂੰ ਦੋ ਪਾਰਲੀਮੈਂਟ ਮੈਂਬਰ ਦਿੱਤੇ ਹੈ, ਮੇਰੀ ਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਮੇਰੀ ਕੌਮ ਨੂੰ ਏਕਤਾ ਤੇ ਇਤਫਾਕ ਵੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਬਹੁਤ ਵੱਡੀ ਗੱਲ ਕਹੀ ਹੈ, ਕਿਉਂਕਿ ਇਹਨਾਂ ਦਾ ਭਤੀਜਾ ਅੱਜ ਵੀ।
ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਇਹਨਾਂ ਦੇ ਜਿਹੜੇ ਭਾਵੁਕ ਬੋਲ ਨੇ, ਅੰਦਰਲੇ ਬੋਲ ਆਪਾਂ ਕਹਿ ਸਕਦੇ ਹਾਂ ਕਿ ਜਨਤਾ ਦੇ ਸਾਹਮਣੇ ਰੱਖੇ ਨੇ, ਕਾਫੀ ਸੰਤੁਸ਼ਟ ਜਿਹੜੇ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਇਹਨਾਂ ਨੂੰ ਲੱਗਦਾ ਸੀਗਾ ਕਿ ਲੋਕਾਂ ਦੀਆਂ ਜ਼ਮੀਰਾਂ ਜਿਹੜੀਆਂ ਜਾਗਦੀਆਂ ਜਾਂ ਨਹੀਂ ਜਾਗਦੀਆਂ, ਪਰ ਅੱਜ ਉਹ ਸਾਹਮਣੇ ਆ ਗਿਆ ਸਾਰਾ ਕੁਝ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋ ਜਿਹੜੇ ਮੈਂਬਰ ਪਾਰਲੀਮੈਂਟ ਜਿਹੜੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਾਸੀਆਂ ਨੇ ਜਿਤਾ ਕੇ ਇਹਨਾਂ ਨੂੰ ਭੇਜਿਆ, ਉਹ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਜਾਂ ਨਹੀਂ। Gurjeet Singh Ramala, D5 channel Punjabi, Faridkot.